ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡਾ ਤੁਹਾਡੇ ਆਪਣੇ ਚੈਨਲ Sewak Kaler farm ਦੇ ਵਿੱਚ। ਜਿਹੜੇ ਵੀ ਵੀਰ ਨਵੇਂ ਜੁੜੇ ਹੋ ਚੈਨਲ ਦੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਭ ਤੋਂ ਪਹਿਲਾਂ ਵੀਡੀਓ ਵੇਖ ਸਕੋ। ਗੱਲ ਕਰਦੇ ਹਾਂ ਬਾਈ ਥਣ ਹਵਾਨੇ ਦੀ। ਦੇਖ ਸਕਦੇ ਹੋ ਬਹੁਤ ਸੋਹਣਾ ਥਣ ਹਵਾਨਾ ਹੈ ਮੱਝ ਦਾ ਤੇ ਪਿੱਠ ਪੁੜਾ, ਬਾਡੀ ਸਟਰਕਚਰ ਇੱਕ ਵਾਰ ਤੁਸੀਂ ਚੰਗੀ ਤਰ੍ਹਾਂ ਵੇਖ ਲਓ। ਜਿੱਥੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੈ ਬਾਈ ਦਾ ਸ਼ੇਰਗੜ੍ਹ, ਨਾਮ ਹੈਗਾ ਸ਼ੀਸ਼ਨ ਸਿੰਘ। ਮੋਬਾਈਲ ਨੰਬਰ ਆਪਾਂ ਡਿਸਪਲੇ ਤੇ ਲਾਵਾਂਗੇ। ਥਣ ਹਵਾਨੇ ਦੀ ਵੇਖ ਸਕਦੇ ਹੋ ਵੀਰੇ, ਬਹੁਤ ਸੋਹਣੇ ਥਣ ਹਵਾਨੇ ਦੀ ਮੱਝ ਹੈ ਇਹ। ਕੱਲਾ ਕੱਲਾ ਥਣ ਹੈ, ਉੱਭਰਵਾਂ ਹਵਾਨਾ ਹੈ ਤੇ ਮੱਝ ਦੇ ਬਾਈ ਸੂਣ ਦੇ ਪਏ ਨੇ 4 ਤੋਂ 5 ਦਿਨ। ਵੀਰ ਹਲੇ 3-4 ਦਿਨ ਦੱਸ ਰਹੇ ਸੀ ਕਿ ਇਸ ਦੇ ਰਹਿ ਗਏ। ਇਹ ਮੱਝ ਵੀਰਾਂ ਨੇ ਸੇਲ ਕਰਨੀ ਹੈ ਭਰਾਵੋ। ਜੇ ਕਿਸੇ ਭਰਾ ਨੂੰ ਪਸ਼ੂ ਦੀ ਲੋੜ ਹੋਵੇ ਤਾਂ ਬਾਈਆਂ ਨਾਲ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਆਪਾਂ ਸਕਰੀਨ 'ਤੇ ਲਾਇਆ ਹੋਇਆ ਹੈਗਾ ਇਹਨਾਂ ਦਾ। ਤੇ ਇੱਕ ਵਾਰ ਪਹਿਲਾਂ ਤੁਸੀਂ ਮੱਝ ਚੰਗੀ ਤਰ੍ਹਾਂ ਵੇਖ ਲਓ ਤੇ ਵੀਰ ਨਾਲ ਪੂਰੀ ਡਿਟੇਲ ਇਸ ਦੀ ਫੋਨ ਕਰਕੇ ਲੈ ਲੈਣਾ। ਦੇਖ ਸਕਦੇ ਹੋ ਵੀਰੇ, ਬਹੁਤ ਸੋਹਣੇ ਥਣ ਹਵਾਨੇ ਦੀ ਹੈ, ਸੋਹਣੀ ਬਾਡੀ ਬਣਤਰ ਹੈ, ਪਤਲੀ ਚਮੜੀ ਦੀ ਮੱਝ ਹੈ। ਤੇ ਪੂਰੀ ਡਿਟੇਲ ਵੀਰ ਤੋਂ ਤੁਸੀਂ ਫੋਨ ਕਰਕੇ ਫੋਨ 'ਤੇ ਲੈ ਲੈਣਾ। ਇੱਕ ਵਾਰ ਪਹਿਲਾਂ ਤੁਸੀਂ ਮੱਝ ਨੂੰ ਵੇਖ ਲਓ ਤੇ ਮੱਝ ਵੇਖ ਕੇ ਬਾਈ ਨਾਲ ਕੰਟੈਕਟ ਕਰਕੇ ਇਸ ਦੀ ਪੂਰੀ ਡਿਟੇਲ ਲੈ ਲੈਣਾ। ਤੇ ਮੁੱਲ ਵੀਰਾਂ ਨੇ ਇਸ ਦਾ ਕੀਤਾ ਹੈ 1,20,000 ਤੇ ਟਾਈਮ 'ਤੇ ਤੁਹਾਡਾ ਮਾਣ ਤਾਣ ਜ਼ਰੂਰ ਹੋਏਗਾ। ਤੇ ਬਾਕੀ ਜਿਹੜੇ ਵੀਡੀਓ ਵੇਖ ਰਹੇ ਨੇ ਵੀਰ ਸਾਹਿਬ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਾਕੀ ਸਾਰਿਆਂ ਦਾ ਧੰਨਵਾਦ।